ਸਹੀ ਹੈ ਨਾ? ਹਾਂਜੀ ਦੋਸਤੋ, ਅੱਜ ਆਪਾਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਏ ਹਾਂ ਪਿੰਡ ਗਿੱਲ ਚੋਂ। ਅੱਜ ਆਪਾਂ ਤੁਹਾਡੇ ਵਾਸਤੇ ਤਿੰਨ ਨਗ ਝੋਟੀਆਂ ਦੇ ਲੈ ਕੇ ਆਏ ਹਾਂ। ਅੱਜ ਦੀ ਵੀਡੀਓ ਪਿੰਡ ਗਿੱਲ, ਜ਼ਿਲ੍ਹਾ ਫਿਰੋਜ਼ਪੁਰ, ਬਾਈ ਟੋਨੀ ਦੇ ਘਰੋਂ ਆਪਾਂ ਕਵਰ ਕੀਤੀ ਹੈ। ਬਾਕੀ ਡਿਟੇਲ ਜਿਹੜੀ ਆ ਬਾਈ ਜੀ ਤੋਂ ਲੈਂਦੇ ਆਪਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਪਹਿਲਾਂ ਆਪਣਾ ਐਡਰੈਸ ਦੱਸ ਦਿਓ ਜੀ।
ਐਡਰੈਸ ਜੀ ਆਪਣਾ ਪਿੰਡ ਗਿੱਲ, ਜ਼ਿਲ੍ਹਾ ਫਿਰੋਜ਼ਪੁਰ, ਨੇੜੇ ਮੁੱਦਕੀ।
ਠੀਕ ਹੈ ਜੀ, ਤੇ ਆਪਣਾ ਫੋਨ ਨੰਬਰ?
ਫੋਨ ਨੰਬਰ ਆਪਣਾ ਹੈਗਾ ਜੀ 9417319614।
ਤੇ ਆਪਣਾ ਸ਼ੁਭ ਨਾਮ ਦੱਸ ਦਿਓ ਜੀ।
ਨਾਂ ਤਾਂ ਜੀ ਮੇਰਾ ਊਂ ਤਾਂ ਬਲਵਿੰਦਰ ਬਲਵਿੰਦਰ ਆ, ਤੇ ਊਂ ਪਿੰਡ 'ਚ ਟੋਨੀ ਵਾਲਾ ਕਹਿੰਦੇ ਆ।
ਠੀਕ ਹੈ ਜੀ।
ਹਾਂਜੀ।
ਤੇ ਆਪਣੀ ਝੋਟੀ ਇਹ ਕਿਹੜਾ ਸੂਆ ਸੂਈ ਵੀ ਹੈ ਜੀ?
ਇਹ ਜੀ ਪਲੂਣ ਕੱਟੀ ਹੈ ਜੀ, ਇਹ ਦੋ ਦੰਦ ਕੱਟੀ ਆ ਤੇ ਅੱਜ ਸੂਈ ਨੂੰ ਤੀਜਾ ਦਿਨ ਆ, ਉਹ ਬੱਚਾ ਇਹਦਾ ਤੇ 8 ਕਿਲੋ ਬੋਲਾ ਇਹਦੇ ਥੱਲੇ।
ਦੋਸਤੋ, ਪਲੂਣ ਦੋ ਦੰਦ ਕੱਟੀ ਹੈ ਇਹ ਤੇ ਤੀਜਾ ਦਿਨ ਜਿਹੜਾ ਸੂਈ ਨੂੰ ਹੋ ਗਿਆ ਬਾਈ ਦੱਸਦਾ ਵੀ, ਤੇ 8 ਕਿਲੋ ਬੌਲਾ ਜਿਹੜਾ ਤਿਆਰ ਹੈ। ਇਹਦੇ ਮਗਰ ਕੱਟੀ ਆ ਗਈ?
ਨਹੀਂ, ਇਹਦੇ ਮਗਰ ਕੱਟਾ ਜੀ।
ਕੱਟਾ, ਇਹਦੇ ਮਗਰ ਕੱਟਾ ਦੋਸਤੋ।
ਹਾਂਜੀ।
ਵੇਖ ਸਕਦੇ ਹੋ, ਬਹੁਤ ਸੋਹਣੇ ਸਿੰਗਾਂ ਦੀ ਹੈ, ਬਹੁਤ ਸੋਹਣੀ ਮੋਹਰਾਂ 'ਚ ਪੈਂਦੀ ਹੈ, ਚੰਗੀ ਝੋਟੀ ਹੈ।
ਬਾਕੀ ਥਣ ਥੁਣ ਬਹੁਤ ਚੰਗਾ ਲੱਗਾ ਜੀ।
ਥਣ ਬਹੁਤ ਚੰਗਾ ਜੀ।
ਚਵਾਈ ਇੱਕ ਨੰਬਰ ਆ।
ਥਣ ਵੇਖ ਸਕਦੇ ਹੋ ਦੋਸਤੋ।
ਭੂਰ ਨਹੀਂ, ਛਿੱਟਾ ਨਹੀਂ।
ਫੁੱਲ ਗਾਰੰਟੀ ਹੋਊਗੀ ਬਾਈ ਜੀ ਹੁਣੀ ਕਹਿੰਦੇ ਵੀ।
ਭਾਵੇਂ ਤਿੰਨ ਡੰਗ ਚੋ ਕੇ ਲੈ ਜੇ ਯਾਰ ਅਗਲਾ।
ਲਓ ਜੀ, ਪਹਿਲਾਂ ਦੋ ਡੰਗ, ਤਿੰਨ ਡੰਗ, ਚਾਰ ਡੰਗ, ਜਿੰਨਾ ਚਿਰ ਮਰਜ਼ੀ ਇੱਥੇ ਬਾਈ ਕਹਿੰਦਾ ਮੇਰੇ ਕੋਲੇ ਰਹਿ ਪਏ, ਕੋਈ ਦੂਰੋਂ ਬੰਦਾ ਆਉਂਦਾ ਤਾਂ। ਸੋਹਣੀ ਝੋਟੀ ਹੈ ਦੋਸਤੋ। ਬਾਈ ਜੀ, ਇਹਨੂੰ ਤੋਰੋ ਮਾੜਾ ਜਿਹਾ, ਤੋਰ ਕੇ ਵਿਖਾ ਦਈਏ।
ਤੋਰ ਦੇ।
ਦੋਸਤੋ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਜੇ। ਚੰਗੀਆਂ ਝੋਟੀਆਂ ਜੇ ਕਹਿ ਦਈਏ ਵੀ ਹਰਿਆਣੇ ਵਾਲੀਆਂ ਤੇ ਹਰਿਆਣੇ ਵਾਲੀਆਂ ਵੀ ਇਹ ਹੈਗੀਆਂ ਵੀ ਆ, ਤੇ ਪਰ ਬਾਈ ਨੇ ਤਾਂ ਇੱਧਰੋਂ ਹੀ ਖਰੀਦੀਆਂ। ਬਹੁਤ ਸੋਹਣੀਆਂ ਝੋਟੀਆਂ। ਪਲੂਣ ਸੂਈ ਆ ਜਿਹੜੇ ਹਿਸਾਬ ਨਾਲ ਦੋਸਤੋ, ਬਹੁਤ ਸੋਹਣਾ ਅਡਰ ਇਹਨੇ ਕੱਢਿਆ, ਚੰਗਾ ਥਣ ਲੇਵਾ। ਵੇਖ ਸਕਦੇ ਹੋ ਦੋਸਤੋ, ਕਿਸੇ ਪਾਸਿਓਂ ਕੋਈ ਕੱਚ ਨਹੀਂ। ਮੋੜ ਲਿਓ ਬਾਈ ਜੀ। ਮੂੰਹ ਮੱਥਾ ਵੇਖ ਸਕਦੇ ਹੋ ਦੋਸਤੋ, ਬਹੁਤ ਸੋਹਣੀ ਝੋਟੀ ਹੈ। ਕੱਟਾ ਮਗਰ ਹੈ ਇਹਦੇ।
ਤਸੱਲੀ ਪਰਖ ਆ ਜਿਹੜੀ ਤੁਸੀਂ ਕੋਲੇ ਆ ਕੇ ਕਰਨੀ ਆ। ਬਾਈ ਦੀ ਜਿਹੜੀ ਤਸੱਲੀ ਪਰਖ ਫੁੱਲ ਆ ਇੱਥੇ। ਬਾਈ ਜੀ ਦਾ ਵਪਾਰ ਲੈਣ ਦਾ ਕੰਮ ਆ, ਪਸ਼ੂ ਜਿਹੜੇ ਆਉਂਦੇ ਜਾਂਦੇ ਰਹਿੰਦੇ ਆ। ਹੁਣ ਆਪਾਂ
ਬਾਕੀ ਸੀਲ ਠੰਡੀ ਬਹੁਤ ਆ ਬਾਈ, ਬਾਹਲੀ ਠੰਡੀ ਕੱਟੀ ਆ, ਕੋਈ ਆਏ ਨਹੀਂ ਗੱਲ, ਜਿਵੇਂ ਮਰਜ਼ੀ ਬੈਠਾ ਰਹੇ ਬੰਦਾ ਬੁੜੀ, ਜੋ ਮਰਜ਼ੀ ਚੋਲੇ।
ਠੀਕ ਹੈ, ਠੀਕ ਹੈ ਜੀ। ਬਾਈ ਜੀ ਹੁਣੀ ਕਹਿੰਦੇ ਠੰਡੀ ਸੀਲ ਬਹੁਤ ਆ, ਜਿਵੇਂ ਮਰਜ਼ੀ ਕੋਈ ਚੋਈ ਜਾਵੇ, ਭਲਾ ਬੰਦਾ ਚੋਈ ਜਾਵੇ, ਭਲਾ ਕੋਈ ਬੁੜੀ ਚੋਈ ਜਾਵੇ, ਕੋਈ ਚੱਕਰ ਨਹੀਂਗਾ।
ਥਣ ਲੇਵਾ ਤਾਂ ਬਾਈ ਇਹ ਜੀ ਨੂੰ 1.5 ਲੱਖ ਵਾਲੀ ਨੂੰ ਨਹੀਂ ਲੱਗਦਾ, ਜਿਹੜਾ ਇਹਨੂੰ ਥਣ ਲੱਗਾ, ਲੇਵਾ ਲੱਗਾ।
ਵੇਖੋ ਦੋਸਤੋ, ਥਣ ਬਹੁਤ ਸੋਹਣਾ ਲੱਗਾ, ਜਿਵੇਂ ਜਿਹੜੇ ਹਿਸਾਬ ਨਾਲ ਇਹ ਪਹਿਲੇ ਸੂਆ ਸੂਈ ਹੋਈ ਹੈ, ਦੋ ਦੰਦ ਦਾ ਮੂੰਹ। ਬਾਈ ਜੀ ਫਿਰ ਆਪਣਾ ਦਾ ਕੀ ਰੇਟ ਕਰਨਾ ਜੀ ਇਹਦਾ?
ਇਹਦਾ ਮੁੱਲ 1.10 ਹੈ ਜੀ।
ਮੁੱਲ ਦੋਸਤੋ ਜਿਹੜਾ 1.10 ਆ, ਇਹਦੇ ਵਿੱਚੋਂ ਮਾਣ ਤਾਣ ਹੋ ਜਾਊਗਾ ਮੌਕੇ ਤੇ।
ਹਾਂਜੀ, ਮਾਨਤਾਨ ਕਰ ਦਿੰਦੇ।
ਹਾਂਜੀ, 2 ਨੰਬਰ ਦੀ ਡਿਟੇਲ ਦਿਓ ਜੀ।
ਇਹਨੂੰ ਜੀ ਹਫਤਾ ਹੋ ਗਿਆ ਸੂਈ ਨੂੰ, 8 ਕਿਲੋ ਹੀ ਬੋਲਾ ਇਹਦੇ ਥੱਲੇ ਆ। ਚਵਾਈ ਇੱਕ ਨੰਬਰ ਆਈ, ਬਾਕੀ ਕੱਦ ਕਾਠ ਵਾਲੀ ਝੋਟੀ ਸੋਹਣੀ ਸੁਨੱਖੀ ਆ।
ਦੋਸਤੋ ਤੁਹਾਨੂੰ ਇੱਕ ਚੀਜ਼ ਨੋਟ ਕਰਾਉਣੀ ਚਾਹਣਾ ਵੀ ਉਹਦਾ ਥੋੜ੍ਹਾ ਜਿਹਾ ਕੱਦ ਇਹਦੇ ਨਾਲੋਂ ਘੱਟ ਆ ਤੇ ਕੱਦ ਉਹਦਾ ਵੀ ਨਹੀਂ ਘੱਟ, ਕੱਦ ਉਹਦਾ ਵੀ ਬਹੁਤ ਆ ਤੇ ਕੱਦ ਇਹਦਾ ਯਾਨੀ ਉਹਦੇ ਨਾਲੋਂ ਵੱਧ ਆ। ਬਹੁਤ ਸੋਹਣੀ ਝੋਟੀ ਹੈ ਵੀ, ਦੇਖ ਸਕਦੇ ਹੋ ਦੋਸਤੋ। ਆਪਾਂ ਥਣ ਲੇਵਾ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਦੇ ਆ। ਇਹਦੇ ਮਗਰ ਵੀ ਜਿਹੜਾ ਕੱਟਾ ਬਹੁਤ ਸੋਹਣਾ ਥਣ ਲੱਗਿਆ ਹੋਇਆ। ਦੋਵਾਂ ਪਾਸਿਓਂ ਆਪਾਂ ਕੋਸ਼ਿਸ਼ ਕਰਾਂਗੇ ਵਿਖਾਉਣ ਦੀ। ਦੋਸਤੋ ਇਹਦੇ ਵੇਂਜ ਵੀ ਚੰਗੀਆਂ ਦਿਖਾਈ ਦਿੰਦੀਆਂ, ਦੇਖ ਸਕਦੇ ਹੋ ਤੁਸੀਂ ਅਡਰ ਤੇ। ਸਿੰਗ ਵੀ ਤੁਸੀਂ ਵੇਖ ਸਕਦੇ ਹੋ, ਸੋਹਣੇ ਕੁੰਡਾ ਸਿੰਗ ਆ, ਮੁਰ੍ਹਾ 'ਚ ਪੈਂਦੀ ਆ। ਬਹੁਤ ਸੋਹਣੀ ਝੋਟੀ ਦੋਸਤੋ।
ਉਹ ਥੋੜੀ ਜਿਹੀ ਬੰਦ ਲੇਵੇ ਦੀ ਹੈਗੀ ਹੈ, ਦੁੱਧ 10-11 ਕਿਲੋ ਝੋਟੀ ਕੱਢ ਦੂਗੀ।
ਜਿਹੜੇ ਹਿਸਾਬ ਨਾਲ ਬਾਈ ਕਹਿੰਦਾ ਵੀ ਇਹਦਾ ਜਿਵੇਂ ਆਪਣਾ HF ਦੇ ਵਿੱਚ ਆਉਂਦਾ ਬੰਦ ਲੇਵਾ, ਉਹ ਚੀਜ਼ ਹੈ ਇਹ ਬੰਦ ਲੇਵੇ ਦੀ ਹੈ ਝੋਟੀ। ਦੁੱਧ ਜਿਹੜਾ ਚੰਗਾ ਕੱਢ ਜੂਗੀ ਬਾਈ।
ਦੁੱਧ ਹੁਣ 8 ਕਿਲੋ ਤਿਆਰ ਹੈ ਇਹਦੇ ਥੱਲੇ ਰੈਡੀ ਆ।
ਇਸ ਵਕਤ 8 ਕਿਲੋ ਤਿਆਰ ਆ, ਬੌਲੇ ਚ ਆ ਜਾਣੀ ਹਜੇ।
ਕਹਿਣ ਨੂੰ ਭਾਵੇਂ ਕੋਈ 10 ਕਹੀਏ ਵੀ 11, ਭਾਵੇਂ ਅਗਲਾ ਚੋਲੇ 8 ਕਿਲੋ ਬੋਲਾ, 10 ਕਿਲੋ ਦੁੱਧ ਦੀ ਗਾਰੰਟੀ ਆ ਆਪਣੀ, 10 ਕਿਲੋ ਦੁੱਧ ਦੇ ਦੂਗੀ।
10 ਕਿਲੋ ਬਾਈ ਜੀ ਹੁਣੇ ਕਹਿੰਦੇ ਵੀ ਗਾਰੰਟੀ ਹੋਊਗੀ, ਭਲਾ ਕੋਈ ਇੱਥੇ ਸਾਈ ਕਰਕੇ ਮੈਥੋਂ ਚਵਾ ਕੇ ਲੈ ਜਾਵੇ। 2 ਦਿਨ ਖੜਾ ਕੇ ਕਹਿੰਦਾ ਵੀ ਮੈਂ 10 ਕਿਲੋ ਵੀ ਕਰ ਦੂੰਗਾ, ਕਿਉਂ ਹਜੇ ਬੌਲੇ 'ਚ ਆ। ਤੇ ਇਹਦੇ ਮਗਰ ਜਿਹੜਾ ਕੱਟਾ ਆ ਗਿਆ।
ਹਾਂ, ਇਹਦੇ ਮਗਰ ਉਹ ਕੱਟਾ ਹੈ।
ਹਾਂਜੀ, ਆਹ ਦੇਖ ਦੋਸਤੋ, ਆਹ ਕੱਟਾ ਇਹਦਾ। ਤੇ ਪਹਿਲੇ ਨੰਬਰ ਦਾ ਕੱਟਾ ਕਿਹੜਾ ਵੀਰੇ?
ਪਹਿਲੇ ਦਾ ਨਾਲ ਖੜਾ,
ਆਹ ਪਹਿਲੇ ਨੰਬਰ ਦਾ ਕੱਟਾ ਜੀ, ਵੇਖ ਸਕਦੇ ਹੋ ਦੋਸਤੋ। ਇਹ 3 ਦਿਨ ਦੀ ਸੂਈ ਆ,
ਉਹ ਹਫ਼ਤੇ ਦੀ ਸੂਈ।
ਇਹਨੂੰ ਹਫ਼ਤਾ ਹੋ ਗਿਆ ਜੀ ਪੂਰਾ। ਇਹਨੂੰ ਵੀ ਤੋਰੋ। ਵੇਖ ਸਕਦੇ ਹੋ ਦੋਸਤੋ, ਫੁੱਲ ਕੱਦ ਕਾਠ ਦੇ ਵਿੱਚ ਆ, ਚੰਗੀ ਝੋਟੀ ਹੈ। ਰੇਟ ਆ ਜਿਹੜਾ ਆਪਾਂ ਬਾਈ ਜੀ ਤੋਂ ਇਹਦਾ ਵੀ ਵੀਡੀਓ ਦੇ ਵਿੱਚ ਕਰਾਵਾਂਗੇ। ਅਡਰ ਵੇਖ ਸਕਦੇ ਹੋ ਦੋਸਤੋ, ਬੰਦ ਜੇ ਲੇਵੇ ਦੀ ਆ, ਇੱਕੋ ਜੇ ਥਣ ਆ ਚਾਰੇ, ਪੂਰੇ ਵਿੱਥੀ ਤੇ ਲੱਗੇ ਹੋਏ ਆ। ਮੋੜ ਲਓ ਬਾਈ ਜੀ।
ਚੰਗੇ ਥਣ ਲੇਵੇ ਦੀ ਆ। ਬਾਈ ਹੁਣਾਂ ਦਾ ਸਾਫ ਸੁਥਰਾ ਕੰਮ ਆ।
ਥੋੜਾ ਜਿਹਾ ਨਾ ਡਰਦੀ ਆ ਡਾਕਟਰ ਦਾ ਕਰਕੇ ਨਾ ਥੋੜਾ ਜਿਹਾ।
ਓਪਰੇ ਬੰਦੇ ਤੋਂ ਕਈ ਵਾਰੀ ਪਸ਼ੂ ਡਰ ਜਾਂਦਾ, ਬਾਕੀ ਹੌਲੀ ਹੌਲੀ ਗਿੱਝ ਜਾਂਦਾ।
ਚਵਾਈ ਬਾਈ ਇਹਦੀ ਵੀ ਇੱਕ ਨੰਬਰ ਆ, ਕੋਈ ਭੂਰ ਨਹੀਂ ਛੁੱਟਾ ਇਹ। ਜੇ ਚਵਾਈ 'ਚ ਬੰਦਾ ਕੋਈ ਫੇਲ ਕਰ ਦੇਵੇ, ਆਪਾਂ ਤੇਲ ਖਰਚਾ ਵੀ ਦੇਵਾਂਗੇ।
ਠੀਕ ਹੈ ਜੀ।
ਕੋਈ ਝੋਟੀ ਚਵਾਈ 'ਚ ਫੇਲ ਕਰ ਦੇਵੇ ਬੰਦਾ ਤਿੰਨਾਂ 'ਚ।
ਤੇ ਇਹਦਾ ਆਪਣਾ ਕੀ ਰੇਟ ਕਰਨਾ ਜੀ?
ਇਹਦਾ ਮੁੱਲ 1.5 ਆ ਜੀ।
ਦੋਸਤੋ, ਇਹਦਾ ਜਿਹੜਾ ਮੁੱਲ ਆ ਬਾਈ ਜੀ ਨੇ 1.5 ਕੀਤਾ, ਵਿੱਚੋਂ ਮਾਣ ਤਾਣ ਹੋ ਜਾਊਗਾ ਮੌਕੇ ਤੇ। ਬਹੁਤ ਸੋਹਣੀ ਝੋਟੀ ਆ, ਅਡਰ ਵੇਖ ਸਕਦੇ ਹੋ ਦੋਸਤੋ, ਦੁਬਾਰੇ ਵਿਖਾ ਦਿੰਦੇ ਆਪਾਂ ਇੱਕ ਪਾਸੇ ਹੋਰ। ਸੋਹਣਾ ਥਣ ਲੱਗਾ ਹੈ।
ਬਾਕੀ ਥਣ ਬਹੁਤ ਲੰਮਾ ਕੱਢਿਆ ਆਉਂਦੀ ਆ, ਜਦੋਂ ਬੱਚਾ ਬੁੱਚਾ ਲਾ ਦੇ ਨਾ ਪਾਸਵੇਂ ਵਾਲੇ, ਪੂਰਾ ਲੰਮਾ ਥਣ ਕੱਢਦੀ ਆ।
ਹਾਂਜੀ ਹਾਂਜੀ, ਠੀਕ ਹੈ ਜੀ। ਚਲੋ ਹੁਣ ਆਪਾਂ 3 ਨੰਬਰ ਦੀ ਗੱਲ ਕਰੀਏ ਜੀ। ਦੋਸਤੋ ਵੇਖ ਸਕਦੇ ਹੋ, ਬਹੁਤ ਸੋਹਣੀ ਝੋਟੀ ਇਹ ਵੀ। ਇਹਨੂੰ ਕਿੰਨਾ ਚਿਰ ਹੋ ਗਿਆ ਜੀ ਸੂਈ ਨੂੰ?
ਇਹਨੂੰ ਚੌਥਾ ਦਿਨ ਹੋ ਗਿਆ ਅੱਜ।
ਦੋਸਤੋ, ਇਹਨੂੰ ਚੌਥਾ ਦਿਨ ਹੋ ਗਿਆ।
ਹਾਂਜੀ।
ਤੇ ਮਗਰ ਇਹਦੇ?
ਇਹਦੇ ਮਗਰ ਕੱਟੀ ਆ ਜੀ।
ਇਹਦੇ ਮਗਰ ਦੋਸਤੋ ਕੱਟੀ ਆ ਗਈ ਆ।
ਹਾਂਜੀ।
ਆ ਇੱਧਰ ਖੜੀ ਕੱਟੀ, ਸੋਹਣੀ ਕੱਟੀ ਆ।
ਕੱਟੀ ਵੀ ਬਹੁਤ ਵਧੀਆ, 29 ਦਾ ਉਹਨਾਂ ਨੇ ਟੀਕਾ ਭਰਾਇਆ ਸੀ, ਆਪਾਂ ਤਾਂ ਲਿਆਂਦੀ ਆ ਬਈ।
ਦੋਸਤੋ, M29 ਦਾ ਬਾਈ ਹੁਣੀ ਦੱਸਦੇ ਆ ਵੀ ਟੀਕਾ ਇਹਦੇ ਸੀਮਨ ਆ ਜਿਹੜਾ ਲਵਾਇਆ ਸੀਗਾ, ਤੇ ਬਾਕੀ ਬਾਈ ਹੁਣਾਂ ਦੀ ਗਾਂਹ ਲਿਆਂਦੀ ਹੁੰਦੀ ਆ, ਤੁਸੀਂ ਤਸੱਲੀ ਭਰ ਕੇ ਇੱਥੇ ਆ ਕੇ ਕਰਨੀ ਆ।
ਹਾਂਜੀ, ਆਪਾਂ ਤਾਂ ਉਹਨਾਂ ਦੇ ਕਹਿਣ ਮੁਤਾਬਕ ਆ ਜੀ।
ਹਾਂਜੀ, ਜਿਵੇਂ ਦੱਸਿਆ ਉਹਨਾਂ ਨੇ ਉਵੇਂ ਬਾਈ ਜੀ ਨੇ ਤੁਹਾਨੂੰ ਦੱਸਤਾ। ਬਾਕੀ ਸੋਹਣੀ ਮੱਝ ਆ ਜੀ। ਤੇ ਇਹਦੇ ਥੱਲੇ ਕਿੰਨਾ ਦੁੱਧ ਇਸ ਵਕਤ ਤਿਆਰ ਹੈ ਜੀ ਜਿਹੜਾ ਬੌਲਾ?
ਇਹਦੇ ਥੱਲੇ 9 ਕਿਲੋ ਬੋਲਾ ਤਿਆਰ ਹੈ।
9 ਕਿਲੋ ਦੋਸਤੋ ਬੌਲਾ ਜਿਹੜਾ ਤਿਆਰ ਹੈ।
ਪਲੂਣ ਕੱਟੀ ਇਹ ਆ ਜੀ, ਇਹ ਚਾਰ ਦੰਦ ਆ ਜੀ।
ਪਲੂਣ ਕੱਟੀ ਹੈ, ਇਹ ਚਾਰ ਦੰਦ ਮੂੰਹ ਆ, ਪਲੂਣ ਆ ਇਹ।
ਹਾਂਜੀ।
ਦੇਖ ਸਕਦੇ ਹੋ ਦੋਸਤੋ, ਸੋਹਣਾ ਥਣ ਲੇਵਾ ਤੁਸੀਂ ਦੇਖ ਸਕਦੇ ਹੋ। ਆਪਾਂ ਨੇੜੇ ਤੋਂ ਵਿਖਾਉਣ ਦੀ ਕੋਸ਼ਿਸ਼ ਕਰਾਂਗੇ।
ਬਾਕੀ ਵੱਡੀ ਵੱਡੀ ਕੱਦ ਕੁੱਦ ਬਹੁਤ ਆ ਜੀ।
ਫੁੱਲ ਕੱਦ ਆ ਦੋਸਤੋ, ਦੇਖ ਸਕਦੇ ਹੋ।
ਹੂੰ।
ਤੋੜ ਦੋ ਜੀ। ਚੰਗੀ ਝੋਟੀ ਦੋਸਤੋ, ਬਹੁਤ ਸੋਹਣਾ ਸਿੰਗ ਲੱਗਿਆ, ਕੁੰਡਾ ਸਿੰਗ ਆ ਜਮਾਂ, ਐ ਜੈਡ ਬਲੈਕ ਆ। ਥੋੜ੍ਹੇ ਜਿਹੇ ਪੂਛ 'ਚ ਚਿੱਟੇ ਵਾਲ ਆ ਗਏ, ਬਾਕੀ ਇਹ ਤਾਂ ਜ਼ਰੂਰੀ ਵੀ ਆ, ਮੁਰ੍ਹਾ ਦੇ ਵਿੱਚ ਆਉਂਦੇ ਹੀ ਆਉਂਦੇ ਆ। ਹੋਰ ਕਿਤੇ ਚਿੱਟਾ ਵਾਲ ਨੀਗਾ। ਸੋਹਣੀ ਝੋਟੀ ਆ ਦੋਸਤੋ, ਪਤਲੇ ਪਿੰਡੇ ਦੀ ਆ, ਪਤਲੀ ਚਮੜੀ ਦੀ ਆ, ਦੁੱਧ ਵਾਲਾ ਪਸ਼ੂ ਆ। ਬਾਕੀ ਜਿਹਨੂੰ ਪਸੰਦ ਆਉਂਦੀ ਹੈ ਬਾਈ ਜੀ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ। ਬਾਈ ਜੀ ਦਾ ਜਿਹੜਾ ਨੰਬਰ ਆ ਸਕਰੀਨ 'ਤੇ ਚੱਲ ਰਿਹਾ ਲਗਾਤਾਰ, ਤੁਸੀਂ ਗੱਲਬਾਤ ਕਰਕੇ ਸੌਦਾ ਕਰ ਸਕਦੇ ਹੋ।
ਚੰਗਾ ਦੁੱਧ ਪਿਆਊਗੀ ਦੋਸਤੋ, ਅੱਗੇ ਰੁੱਤ ਵੀ ਚੰਗੀ ਆ ਜਾਣੀ ਹੈ, ਠੰਡਾ ਹੋ ਜਾਣਾ ਮੌਸਮ।
ਦੁੱਧ ਤਾਂ ਬਾਈ ਬੰਦਾ ਸੇਵਾ ਕਰਨ ਵਾਲਾ ਹੋਵੇ ਨਾ, 10 11 ਕਿਲੋ 12 ਕਿਲੋ ਦੁੱਧ ਆਰਾਮ ਨਾਲ ਝੋਟੀ ਥੱਲੇ, ਜੋ ਕੱਦ ਕਾਠ।
ਆਰਾਮ ਨਾਲ ਜੀ ਪਿਆਉਣਾ ਚਾਹੀਦਾ ਇਹਨੂੰ, ਕੱਦ ਬਹੁਤ ਆ ਜਿਹੜੇ ਹਿਸਾਬ ਨਾਲ।
ਹਾਂਜੀ,
ਬਾਕੀ ਪਹਿਲਾ ਸੂਆ ਹਜੇ ਤੇ ਨਜ਼ਾਰਾ ਦੇਊਗੀ ਦੁੱਧ ਦਾ। ਬਾਈ ਇਹਦਾ ਰੇਟ ਆਪਾਂ ਕਰ ਦਈਏ।
ਇਹਦਾ 1.30 ਹੈ ਜੀ।
ਦੋਸਤੋ ਇਹਦਾ ਜਿਹੜਾ ਰੇਟ ਹੈ 1.30 ਕੀਤਾ ਬਾਈ ਜੀ ਨੇ, ਮੌਕੇ ਤੇ ਮਾੜਾ ਮੋਟਾ ਮਾਣ ਤਾਣ ਹੋ ਜਾਊਗਾ।
ਬਾਕੀ ਥਣਾਂ ਥੁਣਾ ਦੀ ਬਹੁਤ ਵਿੱਥੀ ਗੈਬ ਗੂ ਬਹੁਤ ਵਧੀਆ ਲੇਵਾ ਦਾ।
ਥਣ ਵੇਖ ਸਕਦੇ ਹੋ ਦੋਸਤੋ, ਥਣ ਬਹੁਤ ਸੋਹਣਾ ਲੱਗਾ ਜਿਹੜੇ ਹਿਸਾਬ ਨਾਲ ਇਹ ਪਹਿਲਾ ਸੂਆ ਸੂਈ ਹੋਈ ਹੈ। ਚੰਗੀ ਝੋਟੀ ਦੋਸਤੋ। ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ ਦੋਸਤੋ।